ਬਟਾਲਾ ਤੋਂ ਇੱਕ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਜਿਹੜੀ ਹੈ ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਇੱਥੇ ਅਸੀਂ ਪਹੁੰਚੇ ਹਾਂ ਜੀ ਉਮਰਪੁਰਾ ਡ੍ਰੀਮਲੈਂਡ ਕਲੋਨੀ ਦੇ ਵਿੱਚ, ਜਿਸ ਘਰ ਦੇ ਸਾਹਮਣੇ ਅਸੀਂ ਖੜੇ ਹਾਂ ਜੀ, ਇੱਥੋਂ ਦਾ ਸੁਪੁੱਤਰ ਅਹ ਸੁਖਦੇਵ ਸਿੰਘ ਪੁੱਤਰ ਸਤਨਾਮ ਸਿੰਘ, ਜੋ ਕਿ ਕੁਝ ਸਮਾਂ ਪਹਿਲਾਂ ਕੈਨੇਡਾ ਦੇ ਵਿੱਚ ਗਿਆ ਸੀ ਆਪਣੇ ਸੁਨਹਿਰੀ ਸੁਪਨੇ ਲੈ ਕੇ, ਆਪਣੇ ਭਵਿੱਖ ਨੂੰ ਸਵਾਰਨ ਲਈ ਕੈਨੇਡਾ ਰੋਜੀ ਰੋਟੀ ਕਮਾਉਣ ਲਈ ਗਿਆ ਸੀ, ਜਿੱਥੇ ਉਹਦੀ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਉਹਦੀ ਕੰਮ ਤੋਂ ਵਾਪਸ ਆਉਂਦੇ ਦੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਹੈ ਤੇ ਉਹਦੀ ਮੌਤ ਹੋ ਚੁੱਕੀ ਹੈ। ਸਾਡੇ ਨਾਲ ਮੌਜੂਦ ਸਨ ਅਹ ਸੁਖਦੇਵ ਸਿੰਘ ਦੇ ਮਾਤਾ-ਪਿਤਾ, ਜਿਨ੍ਹਾਂ ਦੱਸਿਆ ਹੈ ਕਿ ਸਾਡਾ ਬੱਚਾ ਕੁਝ ਸਮਾਂ ਪਹਿਲਾਂ ਆਪਣੀ ਫੈਮਿਲੀ ਸਮੇਤ ਕੈਨੇਡਾ ਬਰੈਂਪਟਨ ਵਿੱਚ ਰਹਿੰਦਾ ਸੀ, ਜਿਹਦਾ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਹੈ ਤੇ ਮੌਤ ਹੋ ਚੁੱਕੀ ਹੈ। ਇਹ ਖਬਰ ਉਹਨਾਂ ਨੂੰ ਕੱਲ ਸ਼ਾਮ ਅ, ਮਿਲੀ ਹੈ, ਉਹਨਾਂ ਦੀ ਨੂੰਹ ਨੇ ਇਹ ਖਬਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਸੁਖਦੇਵ ਸਿੰਘ ਦੀ ਇੱਕ ਤਿੰਨ ਮਹੀਨੇ ਦੀ ਬੱਚੀ ਹੈ ਜੋ ਪਿੱਛੇ ਛੱਡ ਗਿਆ ਹੈ ਅਤੇ ਪਰਿਵਾਰ ਦੇ ਵਿੱਚ ਮਾਤਾ ਪਿਤਾ ਹਨ, ਪਤਨੀ ਹੈ, ਜੋ ਕਿ ਇੱਕ ਬਹੁਤ ਹੀ ਦੁਖਦਾਈ ਘਟਨਾ ਇਹ ਵਾਪਰੀ ਹੈ ਔਰ ਪਰਿਵਾਰ ਨੇ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ ਪੰਜਾਬ ਵਾਪਸ ਲਿਆਉਣ ਦੀ ਗੁਹਾਰ ਲਗਾਈ ਹੈ ਤਾਂ ਜੋ ਪੂਰੇ ਰੀਤੀ ਰਿਵਾਜਾਂ ਨਾਲ ਉਸ ਦਾ ਸੰਸਕਾਰ ਕਰ ਸਕਣ ਤੇ ਆਪਣੇ ਪੁੱਤਰ ਦਾ ਮੂੰਹ ਦੇਖ ਸਕਣ।
ਬਰੈਂਪਟਨ 'ਚ ਹੁਣ ਇਹ ਇਸ ਤਰ੍ਹਾਂ ਘਰੋਂ ਗਿਆ ਹੀ ਆ ਤੇ ਘਰ ਵਾਪਸ ਆਉਣ ਡਿਆ ਹੀ ਆ ਤੇ ਰਾਹ 'ਚ ਐਕਸੀਡੈਂਟ ਹੋ ਗਿਆ। ਸਾਨੂੰ ਬੇਟੀ ਨੇ ਟੈਲੀਫੋਨ ਕੀਤਾ ਵੀ ਆਹ ਭਾਣਾ ਵਰਤ ਗਿਆ ਜੀ। ਸਾਨੂੰ ਇਹ ਤੀਜਾ ਸਾਲ ਲੱਗਾ ਹੀ ਹੈ। ਇਹ ਇੱਕ ਬੇਟੀ ਹੈ, ਉਹਨੂੰ ਚੌਥਾ ਮਹੀਨਾ ਲੱਗਾ ਹੀ ਹੈ ਜੀ। ਉਹਨੇ ਤੇ ਲਿਖ ਗਿਆ ਵੀ ਮੈਂ ਚਲੋ ਤਾਂ ਦੀ ਤਾਂ ਬਣਾ ਤੁਹਾਨੂੰ ਸਾਰੇ ਟ- ਤੁਹਾਡਾ ਕੁਛ ਕਰਕੇ ਵਿਖਾਵਾਂ ਤੁਹਾਨੂੰ, ਤੇ ਉਹ ਸੁਪਨੇ ਰਹਿ ਗਏ ਅੱਧ ਵਿੱਚ ਹੀ। ਅਸੀਂ ਮੰਗ ਇਹੋ ਕਰਦੇ ਹਾਂ ਕਿ ਸਾਡਾ ਜਲਦੀ ਤੋਂ ਜਲਦੀ ਸਾਨੂੰ ਡੈੱਡ ਬਾਡੀ ਮਿਲ ਜੇ ਸਰਕਾਰ ਕੋਲੋਂ, ਤੇ ਅਸੀਂ ਆਪਣੇ ਰੋਜ਼ਾਨਾ ਜੋ ਆ ਉਹ ਕਰੀਏ।
ਬੇਟੇ ਦੇ ਨਾਮ ਸੁਖਦੇਵ ਸਿੰਘ ਜੀ ਨਾਮ ਦਾ, ਸੁਖਦੇਵ ਸਿੰਘ ਨਾਂ ਜੀ ਦਾ।
ਕੀ ਗੱਲ ਹੋਈ?
ਹਾਂਜੀ, ਐਕਸੀਡੈਂਟ ਹੋ ਗਿਆ ਜੀ। ਐਕਸੀਡੈਂਟ ਦੇ ਨਾਲ ਉਹਨਾਂ ਦੀ ਜਾਨ ਚਲੀ ਗਈ ਜੀ। ਨੂੰਹ ਨੇ ਫੋਨ ਕੀਤਾ ਸੀ ਮੈਨੂੰ, ਉਹਨੂੰ ਮੇਰੀ ਬੇਟੀ ਨੂੰ ਫੋਨ ਕੀਤਾ ਮੇਰੀ ਨੂੰਹ ਨੇ। ਉਹਨੇ ਬੋਲਿਆ, ਮੰਮੀ ਮੇਰਾ ਜੋਬਨ ਹੈ ਨਹੀਂ, ਮੇਰਾ ਜੋਬਨ ਹੈ ਨਹੀਂ। ਫਿਰ ਮੈਂ ਬਾਅਦ ਦੁਬਾਰੇ ਕਾਲ ਕੀਤੀ, ਮੈਂ ਕਿਹਾ ਪੁੱਤ ਕੀ ਹੋਇਆ? ਕਹਿੰਦੀ, ਮੈਂ ਕਿਹਾ ਤੁਸੀਂ ਝਗੜ ਤੇ ਨਹੀਂ ਪਏ? ਕਹਿੰਦੀ ਨਹੀਂ ਮੰਮੀ ਝਗੜੇ ਨਹੀਂ ਆ, ਜੋਬਨ ਦੀ ਗੱਡੀ ਦੇ ਨਾਲ ਐਕਸੀਡੈਂਟ ਹੋ ਗਿਆ। ਕੈਨੇਡਾ ਰਹਿੰਦਾ ਜੀ।
ਕਿੰਨਾ ਚਿਰ ਹੋਇਆ ਕੈਨੇਡਾ ਗਏ ਨੂੰ?
ਉਹਨੂੰ ਤਿੰਨ ਤੀਸਰਾ ਸਾਲ ਚੜਿਆ ਜੀ।
ਮੇਰਾ ਨਾਮ ਹਰਜਿੰਦਰ ਸਿੰਘ ਆ। ਦੁਖਦਾਈ ਭਾਣਾ ਵਾਪਰਿਆ ਜੇ ਕੋ ਅੱਜ ਤੋਂ ਦੋ ਦਿਨ ਪਹਿਲਾਂ ਸਾਡਾ ਬੱਚਾ ਸੁਖਦੇਵ ਸਿੰਘ ਜਿਹੜਾ ਸੀ, ਉਹ ਇੱਕ ਟਰੱਕ ਐਕਸੀਡੈਂਟ ਜਿਹੜਾ ਵਾ ਉਹ ਮਾਰਿਆ ਗਿਆ, ਉਹ ਡੈਥ ਹੋ ਗਈ ਮੌਕੇ ਤੇ ਹੀ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ, ਪੰਜਾਬ ਸਰਕਾਰ ਅੱਗੇ, ਕਿ ਉਹਦੀ ਡੈੱਡ ਬਾਡੀ ਆ ਉਹ ਕਿਰਪਾ ਕਰਕੇ ਪੰਜਾਬ ਪਹੁੰਚਾਈ ਜਾਵੇ ਤਾਂ ਕਿ ਉਹਨਾਂ ਦੇ ਪੇਰੈਂਟ ਜਿਹੜੇ ਆਪਣੇ ਹੱਥੀਂ ਸੰਸਕਾਰ ਕਰ ਸਕਣ।
ਤਿੰਨ ਮਹੀਨੇ ਦੀ ਬੱਚੀ ਆ, ਬਹੁਤ ਦੁਖਦਾਈ ਘੜੀ ਬੱਚਾ ਕਰਕੇ ਕਿਰਪਾ ਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਉਹਦੀ ਜਿਹੜੀ ਆ ਡੈੱਡ ਬਾਡੀ ਲਿਆਉਣ ਵਿੱਚ ਜਿਹੜੀ ਮਦਦ ਕੀਤੀ ਜਾਵੇ ਤਾਂ ਕਿ ਪਰਿਵਾਰ ਆਪਣੇ ਹੱਥੀਂ ਸੰਸਕਾਰ ਕਰ ਸਕੇ। ਸੁਪਨੇ ਸਜੋਏ ਜਾਂਦੇ ਆ ਕਿ ਆਪਣੇ ਉਜਲੇ ਭਵਿੱਖ ਵਾਸਤੇ ਬੱਚੇ ਨੂੰ ਅਸੀਂ ਬਾਹਰ ਭੇਜਦੇ ਹਾਂ ਤੇ ਪਰ ਦੇਖੋ ਉਲਟ ਭਾਣਾ ਇੱਕ ਵਰਤਗਾ ਜਿਹੜਾ। ਇਸ ਕਰਕੇ ਬੇਨਤੀ ਦੁਬਾਰਾ ਮੋੜ ਕੇ ਪੰਜਾਬ ਸਰਕਾਰ ਅੱਗੇ ਉਹਦੀ ਜਿਹੜੀ ਆ ਡੈੱਡ ਬਾਡੀ ਨੂੰ ਲਿਆਂਦਾ ਜਾਵੇ ਤਾਂ ਕਿ ਉਹਦੇ ਪੇਰੈਂਟਸ ਜਿਹੜੇ ਆ ਆਪਣੇ ਹੱਥੀਂ ਸੰਸਕਾਰ ਕਰ ਸਕਣ। ਕੋਈ ਬਿਨਾਂ ਲਾਇਸੈਂਸ ਤੋਂ ਗੱਡੀ ਚਲਾਉਂਦੇ ਆ ਜਾਂ ਜਿਹਨਾਂ ਪੂਰੀ ਜਾਂਚ ਨਹੀਂ ਹੈਗੀ, ਉੱਥੇ ਇੱਕ ਸਾਡੇ ਲੈਫਟ ਤੇ ਰਾਈਟ ਦਾ ਫਰਕ ਪੈਂਦਾ, ਜਿਹਦੇ ਕਰਕੇ ਬੱਚਿਆਂ ਨੂੰ ਭੁਲੇਖਾ ਪੈਂਦਾ ਤੇ ਇੱਕ ਐਕਸੀਡੈਂਟ ਜਿਹੜੇ ਆ ਉਹ ਸਾਹਮਣੇ ਆ ਜਾਂਦੇ ਆ।